ਸੰਦੀਪ, ਤੁਰ ਪਾ, ਤੁਰ ਪਾ, ਮੁੜ ਕੇ ਉਹਨਾਂ ਨੇ ਆ ਜਾਣਾ, ਓਨੇ ਚਿਰ ਨੂੰ ਅਸੀਂ ਜਾ ਕੇ ਜੇ ਸਬਜ਼ੀ ਖਰੀਦਣ ਡਏ ਹੋਣਾ ਵਾ।
ਬਸ ਬਸ, ਚਲੋ, ਮੈਂ ਬਸ ਮਾੜਾ ਜਿਹਾ ਸਿਰ ਵਾਹਿਆ ਤੇ ਆਹ ਪਰਸ ਲਿਆ ਪੈਸਿਆਂ ਵਾਲਾ, ਆ ਜਾਓ।
ਉਹ ਸ਼ਦੈਣ ਦੇ ਉਹੋ ਜਿਹੇ ਕੰਮ। ਹੁਣ ਜਿਹੜੀ ਜਿਹੜੀ ਵੀ ਚੀਜ਼ ਲਿਆਉਣੀ ਆ ਨਾ, ਤੇ ਇੱਕੋ ਵਾਰੀ ਲੈ ਆਵੀਂ, ਇਹ ਨਾ ਹੋਏ ਵੀ ਘਰ ਆਣ ਕੇ ਤੇ ਫੇਰ ਮੇਰੀਆਂ ਦੌੜਾਂ ਲਵਾਈਂ ਵੀ ਆਹ ਚੀਜ਼ ਰਹਿ ਗਈ ਆ, ਉਹ ਲੈ ਆਓ, ਆਹ ਚੀਜ਼ ਰਹਿ ਗਈ ਆ ਤੇ ਉਹ ਲੈ ਆਓ।
ਉਹ ਨਹੀਂ ਨਹੀਂ, ਮੈਂ ਆਪਣੇ ਦਿਮਾਗ 'ਚ ਸਾਰੀ ਲਿਸਟ ਬਣਾ ਲਈ ਆ।
ਪਤਾ ਮੈਨੂੰ ਤੇਰੇ ਦਿਮਾਗ ਦਾ। ਮੁੜ ਕੇ ਤੈਨੂੰ ਉੱਥੇ ਜਾ ਕੇ ਕੋਈ ਨਾ ਕੋਈ ਚੇਤਾ ਭੁੱਲ ਜਾਣਾ। ਤੂੰ ਏਦਾਂ ਕਰ, ਆਪਣੇ ਫੋਨ ਵਿੱਚ ਲਿਸਟ ਬਣਾ, ਵੇਖੀਂ ਸਹੀ, ਇੱਕ ਤੋਂ ਬਾਅਦ ਇੱਕ ਚੀਜ਼ਾਂ ਯਾਦ ਆਈ ਜਾਣੀਆਂ ਵਾ। ਤੇ ਮੈਨੂੰ ਇਹ ਦੱਸ, ਬਣਾਉਣਾ ਕੀ ਆ? ਜੇ ਤੇ ਤੂੰ ਪਕੌੜੇ ਪਕਾੜਿਆਂ ਵਾਲੇ ਪਾਸੇ ਪੈ ਗਈ ਤੇ ਬਈ ਉਹ ਤੇਰਾ ਕੰਮ ਹੋ ਜਾਣਾ ਈ ਉਹ ਲੰਮਾ, ਤੇ ਉਹਨਾਂ ਨੇ ਓਨੇ ਚਿਰ ਨੂੰ ਆ ਜਾਣਾ। ਮੈਂ ਤਾਂ ਕਹਿੰਦਾ ਵਾਂ ਕਿ ਕੁਝ ਸਬਜ਼ੀਆਂ ਲੈ ਜਾਈਏ ਤੇ ਕੁਝ ਕੰਮ ਜਿਹੜਾ ਰੈਡੀਮੇਡ ਕਰ ਲਈਏ।
ਤੁਹਾਡਾ ਇਰਾਦਾ ਵਾ ਵੀ ਚਾਹ ਪਾਣੀ ਦੇ ਨਾਲ ਸਮਾਨ ਰੈਡੀਮੇਡ ਲੈ ਜਾਈਏ?
ਰੈਡੀਮੇਡ ਲੈ ਜਾਈਏ, ਸਭ ਤੋਂ ਵਧੀਆ ਰਹਿਣਾ ਈ ਉਹ, ਨਹੀਂ ਤੇ ਤੁਹਾਡੇ ਕੋਲ ਉਹਨਾਂ ਦੇ ਲਾਗੇ ਬੈਠਾ ਨਹੀਂ ਜੇ ਜਾਣਾ।
ਫਿਰ ਏਦਾਂ ਕਰਦੇ ਆ, ਸਮੋਸੇ ਲੈ ਆਉਂਦੇ ਆ ਉੱਥੋਂ ਅੱਡੇ ਤੋਂ।
ਅੱਡੇ ਤੋਂ ਨਹੀਂ ਲਿਆਉਣੇ ਸਮੋਸੇ, ਸਮੋਸੇ ਖੜਦੇ ਆ ਉੱਥੋਂ ਮੋੜ ਤੋਂ। ਨਾਲ ਚਣੇ ਹੁੰਦੇ ਆ ਸੰਦੀਪ, ਜਾਨ ਹੀ ਪਾ ਦਿੰਦਾ ਉਹ ਸਮੋਸਿਆਂ ਦੇ ਵਿੱਚ, ਉਹ ਸਮੋਸੇ ਲੈ ਕੇ ਜਾਂਦੇ ਆ।
ਚਲੋ, ਜਿੱਥੋਂ ਤੁਹਾਨੂੰ ਸਹੀ ਲੱਗਦੇ ਆ ਖਰੀਦ ਲਓ, ਤੁਸੀਂ ਲਿਆਉਂਦੇ ਜੇ ਹਰ ਵਾਰੀ।
ਆਹੋ।
ਤੇ ਚਲੋ ਨਾਲ ਫਿਰ ਮਠਿਆਈ ਲੈ ਜਾਂਦੇ ਆ, ਗੁਲਾਬ ਜਾਮੁਨ ਲੈ ਜਾਂਦੇ ਆ, ਹਨਾ?
ਘੜੀ ਬਹਿ ਤਾਂ ਲਵਾਂਗੇ ਉਹਨਾਂ ਦੇ ਲਾਗੇ। ਖਰੀਦ ਲੈ, ਖਰੀਦ ਲੈ ਹੁਣ ਜਾ ਕੇ। ਕਿ ਆਵਾਂ ਮੈਂ ਵੀ ਨਾਲ?
ਨਹੀਂ, ਮੈਂ ਖਰੀਦਦੀ ਆਂ।
ਕੋਈ ਮੇਰੇ ਖਰੀਦਣ ਵਾਲੀ ਚੀਜ਼ ਹੈਗੀ ਤੇ ਦੱਸ ਦੇ।
ਬਾਅਦ ਚ ਦੱਸ ਦਾਂਗੀ। ਟਮਾਟਰ ਕਰ ਦਿਓ ਅੱਧਾ ਕਿਲੋ। ਉਹ ਪਰਲਾ ਲਿਫਾਫਾ ਵੀ ਸਾਡਾ?
ਏਦਾਂ ਨਾ ਕਰੋ ਯਾਰ। ਹਾਂ।
ਠੀਕ ਆ। ਇੱਧਰ ਪਿੱਛੇ ਰੱਖ ਦਿਓ ਸਮਾਨ। ਪੈਸੇ ਤੇ ਤੁਸੀਂ ਫੋਨ ਤੋਂ ਹੀ ਦੇ ਦਿੱਤੇ, ਮੈਂ ਤੇ ਐਵੇਂ ਆਪਣਾ ਪਰਸ ਲਿਆਉਂਦੀ ਰਹਿ ਗਈ। ਹੈਂ?
ਏਦਾਂ ਹੀ ਆ ਨਾ ਫਿਰ। ਹੋਰ ਕੋਈ ਚੀਜ਼?
ਹੋਰ ਹੁਣ ਮਿੱਠਾ ਮੁੱਠਾ ਲੈ ਜਾਂਦੇ, ਸਮੋਸੇ ਲੈ ਜਾਂਦੇ ਆ।
ਚਲ ਠੀਕ ਆ।
ਜੂਸ ਲੈ ਜਾਂਦੇ ਆ।
ਉਹ ਕਰਿਆਨੇ ਵਾਲੇ ਕੋਲੋਂ ਖੜਨਾ ਵਾ ਕਿ ਇੱਥੋਂ ਦੂਜਾ ਫਲਾਂ ਦੀ ਦੁਕਾਨ ਤੋਂ?
ਜਿੱਥੋਂ ਸਹੀ ਮਿਲਦਾ ਉੱਥੋਂ ਲੈ ਲਓ, ਮੈਨੂੰ ਹੁਣ ਕੀ ਪਤਾ ਇਸ ਗੱਲ ਦਾ।
ਇੱਥੋਂ ਤਾਜ਼ਾ ਮਿਲਣਾ ਵਾ।
ਤੇ ਇੱਥੋਂ ਹੀ ਲੈ ਜਾਓ ਫਿਰ।
ਕਢਵਾਉਣਾ ਪੈਣਾ, ਟਾਈਮ ਲੱਗ ਜਾਣਾ।
ਤੇ ਜਾਓ ਫਿਰ।
ਟਾਈਮ ਹੈਗਾ ਨਾ ਆਪਣੇ ਕੋਲ?
ਮੈਂ ਕਹਿੰਦੀ ਬੋਤਲ ਹੀ ਲੈ ਜਾਂਦੇ ਆ।
ਬੋਤਲ ਹੀ ਲੈ ਜਾ ਫਿਰ।
ਹਾਂ, ਫਿਰ ਟਾਈਮ ਲੱਗ ਜਾਣਾ।
ਲੈ ਆ ਜੋ ਲਿਆਉਣਾ।
ਆ ਜਾਓ ਤੁਸੀਂ ਨਾਲ।
ਉਹ ਮੈਨੂੰ ਜਾਣਾ ਹੀ ਪੈਣਾ ਵਾ, ਮੈਨੂੰ ਤਾਂ ਚੇਤਾ ਹੀ ਹੁਣ ਆਇਆ। ਮੈਂ ਨਾਲ ਨਾ ਗਿਆ ਤਾਂ ਪੈਸੇ ਕਿਹਨੇ ਦੇਣੇ ਆ?
ਚੰਦਰਕਲਾ ਖੜਦੇ ਆ, ਨਾਲ ਆਹ ਕਾਲੇ ਗੁਲਾਬ ਜਾਮੁਨ ਲੈ ਜਾਂਦੇ ਆ।
ਮੰਮੀ ਜੀ, ਤੁਸੀਂ ਰੋਟੀਆਂ ਪਹਿਲਾਂ ਹੀ ਕਿਉਂ ਲਾਹੁਣ ਲੱਗ ਪਏ ਆ?
ਮੈਂ ਕਿਹਾ ਵੀ ਦੋ ਦੋ ਖਾ ਲਈਏ, ਉਹਨਾਂ ਦੇ ਆਉਂਦਿਆਂ ਨੂੰ ਚਿਰ ਲੱਗ ਜਾਣਾ ਵਾ ਤੇ ਰੋਟੀ ਭੁੱਖ ਲੱਗ ਜਾਣੀ
ਮੈਂ ਤੇ ਆਹਨੀ ਹਾਂ ਕੰਮ ਛੱਡੀਏ ਤੇ ਇੱਧਰ ਹੋਈਏ।
ਪਕੌੜੇ ਪਕਾੜੇ ਕੱਢਦਿਆਂ ਨੂੰ ਟਾਈਮ ਲੱਗ ਜਾਣਾ ਵਾ ਤੇ ਓਨੇ ਚਿਰ ਨੂੰ ਤੇ ਅਸੀਂ ਭੁੱਖੇ ਮਰ ਜਾਂਗੇ। ਤੇ ਚੱਲ ਦੋ ਦੋ ਫੁਲਕੇ ਖਾਧੇ ਹੋਣਗੇ, ਆਸਰਾ ਹੋਊਗਾ ਢਿੱਡ 'ਚ ਤੇ ਕੰਮ ਕਰਦੇ ਰਹਾਂਗੇ।
ਉਹ ਨਹੀਂ ਮੰਮੀ ਜੀ, ਆਪਾਂ ਸਮੋਸਾ ਹੀ ਲੈ ਆਂਦੇ ਆ, ਪਕੌੜੇ ਨਹੀਂ ਹੁਣ ਕੱਢਣੇ।
ਚੱਲ ਆਹ ਵਧੀਆ ਕੀਤਾ।
ਹਾਂਜੀ, ਸਬਜ਼ੀਆਂ ਹੀ
ਅਸੀਂ ਨਾਲ ਹੀ ਖਾ ਪੀ ਲੈਣੇ ਆ, ਰਹਿਣ ਦੋ ਫਿਰ, ਬੰਦ ਕਰ ਦੋ ਰੋਟੀਆਂ।
ਚੱਲ ਫਿਰ ਰਹਿਣ ਦਿੰਦੀ।
ਸਬਜ਼ੀਆਂ ਹੀ ਬਣ ਜਾਣ ਨਾ ਛੇਤੀ ਛੇਤੀ ਉਹਨਾਂ ਦੇ ਆਉਣ ਤੱਕ, ਤੇ ਇਹ ਵੀ ਇੰਨਾ ਬੜਾ ਫਿਰ ਗੱਲਾਂ ਬਾਤਾਂ ਮਾਰ ਲਾਂਗੇ ਬਹਿ ਕੇ ਘੜੀ।
ਇਹੋ ਹੀ ਆਟਾ ਹੁਣ ਪੱਕ ਜਾਣਾ ਉਦੋਂ ਤੇ ਫਰਿੱਜ 'ਚ ਰੱਖ ਲੈਂਦੇ ਆਟਾ।
ਮੈਨੂੰ ਦੱਸੋ, ਮੈਂ ਕੋਹ ਨਾਲ ਕਰਾਵਾਂ?
ਨਹੀਂ ਨਹੀਂ, ਤੁਸੀਂ ਬਸ ਇਹ ਆ ਵੀ ਸੈਟਿੰਗ ਕਰ ਦਿਓ ਬਹਿਣ ਖਲੋਣ ਦੀ, ਉੱਥੇ ਟੇਬਲ ਟੂਬਲ ਝਾੜ ਝੂੜ ਦਓ।
ਅੰਦਰ ਹੀ ਕਰ ਦਿੰਦੇ ਆ ਫਿਰ, ਬਾਹਰ ਤੇ ਬਹਿਣ ਦੀ ਜਗ੍ਹਾ ਨਹੀਂ ਹੈਗੀ ਆ।
ਹਾਂਜੀ।
ਕਰ ਲਾ ਕਰ ਲਾ ਦਬ ਦਬ।
ਵਾਹ ਓਏ ਕਿਸਮਤ, ਇੱਥੇ ਦੋ ਦੋ ਗੱਡੀਆਂ ਖਲੋਤੀਆਂ ਤੇ ਸਾਡੇ ਵਰਗਿਆਂ ਕੋਲ ਇੱਕ ਵੀ ਨਹੀਂ। ਓ ਰੱਬਾ, ਇੱਥੇ ਦੋਵਾਂ ਦੀ ਬਜਾਏ ਇੱਕ ਦੇ ਦਿੰਦਾ ਤੇ ਇੱਕ ਮੇਰੇ ਵਰਗੇ ਕੋਲ ਹੁੰਦੀ ਤੇ ਮੈਂ ਵੀ ਅੱਜ ਆਪਣੇ ਸਹੁਰੇ ਗੱਡੀ ਤੇ ਆ ਜਾਂਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਪਿੱਛੇ ਚੱਲ,
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਦਾ।
ਜੀ, ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ ਆ?
ਵਾਹ,
ਪਿੱਛੇ ਚੱਲ ਜਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵਧੀਆ, ਠੀਕ ਠਾਕ।
ਆ ਜਾਓ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਜੀ।
ਓਏ ਆਓ ਬਾਹਰ।
ਲੈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਦੇਖੋ ਆਹ ਬਾਹਰ ਕੌਣ ਆਏ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਮਾਂ ਸਦਕੇ ਜਾਵਾਂ ਨੀ, ਮੇਰੀ ਧੀ ਆਈ।
ਚਲ ਆ ਜਾਓ, ਹੁਣ ਇੱਥੇ ਖਲੋਤੇ ਰਹਿਣਾ ਵਾ, ਅੰਦਰ ਵੀ ਚੱਲੀਏ।
ਆ ਜਾਓ, ਆ ਜਾਓ।
ਮਿਲ ਤਾਂ ਲਈਏ।
ਆ ਜਾਓ। ਮਿਲ ਲਿਆ ਕਿ? ਹੋਰ ਸੁਣਾਓ ਭਾਜੀ, ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ। ਤੁਸੀਂ ਸੁਣਾਓ ਆਪਣਾ?
ਬਸ ਵਧੀਆ ਵਧੀਆ। ਹੋਰ ਘਰਦਿਆਂ ਦਾ ਕੀ ਹਾਲ ਆ?
ਸਾਰੇ ਠੀਕ ਠਾਕ ਆ।
ਚਲੋ ਜੀ, ਠੀਕ ਹੀ ਚਾਹੀਦਾ। ਗਵਾਂਢੀਆਂ ਦਾ ਕਿੱਦਾਂ?
ਗਵਾਂਢੀ ਵੀ ਠੀਕ ਆ।
ਲੈ ਆਉਣਾ ਹੈ ਉਹਨਾਂ ਚੋਂ ਕਿਸੇ ਨੂੰ ਨਾਲ।
ਬਸ ਫਿਰ ਸਾਡੀ ਸਲਾਹ ਬਣੀ, ਮੰਮੀ ਕਹਿੰਦੇ ਕੋਈ ਨਹੀਂ ਤੁਸੀਂ ਪਾਓ ਫਿਰ ਇੱਕ ਵਾਰੀ, ਫਿਰ ਕੋਈ ਨਹੀਂ ਸਲਾਹ ਬਣਾਵਾਂਗੇ ਇਕੱਠੇ ਸਾਰੇ ਜਾਣੇ ਆਉਣ ਦੀ।
ਠੀਕ ਆ, ਠੀਕ ਆ।
ਚੱਲੀ ਜਾਂਦਾ ਅਜੇ ਘਰ ਦਾ ਕੰਮ ਹੈ।
ਆਹੋ, ਚੱਲਣ ਡਿਆ ਵਾ ਕੰਮ।
ਵੀ।
ਅਸੀਂ ਤੇ ਬੜਾ ਜ਼ੋਰ ਲਾਇਆ ਸੀ ਵੀ ਚਲੋ ਵਿਆਹ ਜਿਹੜਾ ਵਾ ਫਰਸ਼ ਪੈਣ ਤੋਂ ਬਾਅਦ ਵਿੱਚ ਹੋਵੇ, ਪਰ ਭੂਆ ਨੇ ਕਾਹਲੀ ਬੜੀ ਪਾ ਛੱਡੀ। ਹਾਂ, ਹੁਣ ਵੇਖ ਲਓ ਕੀ ਹਾਲ ਬਣਿਆ।
ਚਲੋ। ਆਹੋ, ਫਰਸ਼ ਵੀ ਵਾਹਵਾ ਵੱਡਾ ਵਿਹੜੇ ਦਾ, ਟਾਈਮ ਤਾਂ ਲੱਗਣਾ ਹੀ ਆ ਫਿਰ ਬਣਨ ਨੂੰ ਹਨਾ।
ਹਾਂਜੀ ਹਾਂਜੀ, ਆਹੋ ਉਹੀ ਨਾ, ਲੈਵਲ ਲੂਵਲ ਕੱਢਣਾ ਵੀ ਬੜਾ ਔਖਾ ਏਡੇ ਵੱਡੇ ਵਿਹੜੇ ਦਾ।
ਮੰਮੀ ਜੀ, ਸਾਡੀ ਪ੍ਰੀਤੀ ਸੋਹਣੀ ਕਿੰਨੀ ਲੱਗਣ ਡਈ ਆ ਨਾ, ਕਿੰਨਾ ਰੂਪ ਚੜਿਆ ਇਹਨੂੰ।
ਹੋਰ ਕੀ।
ਰੁਲੀ ਗੁਲੀ ਜੀ ਰਹਿੰਦੀ ਹੁੰਦੀ ਸੀ ਨਾ ਇੱਥੇ ਬਣ ਕੇ, ਤਾਂ ਕਰਕੇ।
ਹੋਰ ਪ੍ਰੀਤ, ਸਹੁਰੇ ਜੀ ਲੱਗਾ ਵਾ?
ਮੰਮੀ, ਤੁਹਾਡੇ ਤੋਂ ਬਿਨਾਂ ਜੀ ਨਹੀਂ ਲੱਗਦਾ ਓਦਾਂ।
ਸਾਡਾ ਵੀ ਨਹੀਂ ਲੱਗਦਾ ਤੇ ਸਾਨੂੰ ਝੋਲੇ ਪੈਂਦੇ ਰਹਿੰਦੇ ਆ, ਇੱਧਰੋਂ ਹੀ ਪ੍ਰੀਤ ਨਿਕਲ ਆਈ, ਉੱਧਰੋਂ ਹੀ ਪ੍ਰੀਤ ਨਿਕਲ ਆਈ, ਇਹਦਾ ਵੀ ਨਹੀਂ ਜੀਅ ਲੱਗਣ ਡਿਆ। ਮੰਮੀ ਮੇਰੇ ਲਾਗੇ ਹੀ ਬੱਝੀ ਰਹਿ, ਇਹੋ ਗੱਲਾਂ ਕਰਦੀ ਰਹਿੰਦੀ ਆ।
ਸੱਚੀ ਨਹੀਂ ਭਾਬੀ ਜੀ ਲੱਗਦਾ ਮੇਰੇ ਤੋਂ ਬਿਨਾਂ?
ਹੋਰ ਨਹੀਂ ਲੱਗਦਾ ਤੇ।
ਹੈਂ।
ਐ ਜਿੱਦਾਂ ਰੌਣਕ ਜੀ ਸਾਰੀ ਨਾਲ ਹੀ ਲੈ ਗਈ ਹੁੰਦੀ ਆ ਤੂੰ। ਤੇਰੇ ਤੋਂ ਇਲਾਵਾ ਘਰ ਦੇ ਵਿੱਚ ਕੋਈ ਗੱਲ ਹੀ ਨਹੀਂ ਕਰਦਾ ਹਾਸੇ ਮਖੌਲ ਵਾਲੀ। ਬਸ ਅਸੀਂ ਤੇ ਚੁੱਪ ਚੁੱਪ ਕੰਮ ਲੱਗੇ ਰਹਿੰਦੇ ਆ ਆਪਸ ਵਿੱਚ, ਕੰਮ ਕਰ ਲਿਆ, ਖਾ ਲਿਆ, ਪੀ ਲਿਆ, ਸੌਂ ਲਿਆ, ਜਾਂ ਫਿਰ ਤੈਨੂੰ ਚੇਤੇ ਕਰ ਲਈਦਾ ਵਾ।
ਚਲੋ ਕੋਈ ਗੱਲ ਨਹੀਂ, ਮੈਂ ਰਹਿਣ ਆਵਾਂਗੀ, ਠੀਕ ਆ?
ਠੀਕ ਆ।
ਹਾਂਜੀ।
ਸਹੁਰੇ ਸਹੁਰੇ ਰੌਣਕ ਲੱਗੀ ਹੋਣੀ ਖੂਬ।
ਆਹੋ, ਸਾਡੇ ਘਰ ਦੀ ਰੌਣਕ ਜਦੋਂ ਉੱਧਰ ਚੱਲ ਗਈ ਫਿਰ ਉੱਥੇ ਤੇ ਰੌਣਕ ਲੱਗਣੀ ਆ। ਹੈਂ।
ਸੰਦੀਪ ਇੰਨੀਆਂ ਗੱਲਾਂ ਨਹੀਂ ਕਰਦੀ ਜਿੰਨੀਆਂ ਤੂੰ ਕਰਦੀ ਆ। ਤੂੰ ਵੀ ਏਦਾਂ ਰੌਣਕ ਲਾਇਆ ਕਰ ਹਾਂ ਜਿੱਦਾਂ ਇਹ ਲਾਉਂਦੀ ਹੁੰਦੀ।
ਇਹ ਤੇ ਮੰਮੀ, ਇਹ ਤੇ ਆਪੋ ਆਪਣਾ ਸੁਭਾਅ ਹੁੰਦਾ ਨਾ ਮੰਮੀ ਜੀ।
ਆਹੋ, ਮੰਮੀ ਦਾ ਆਪੇ ਜੀ ਲੱਗਾ ਰਹਿਣਾ ਫਿਰ, ਹੈਂ।
ਮੈਨੂੰ ਤਾਂ ਉੱਥੋਂ ਤੱਕ ਪੈਲੀ ਤੱਕ ਨਹੀਂ ਜਾਣ ਦਿੰਦੀ। ਹਾਂ, ਮੰਮੀ ਮੇਰੇ ਲਾਗੇ ਰਹੋ, ਮੰਮੀ ਇੱਥੇ ਭਾਵੇਂ ਖਲੋਤੇ ਰਹੋ।
ਹਾਏ। ਲੈ ਚਲੋ ਕੋਈ ਨਹੀਂ, ਆਪੇ ਆਦਤ ਬਣ ਜਾਣੀ ਫਿਰ।
ਚੱਲ ਮੈਂ ਗਲਾਸੀਆਂ ਰੱਖ।
ਹਾਂਜੀ।
ਹੋਰ ਸੁਣਾ ਫੇਰ ਪੁੱਤਰਾ, ਕਿੱਦਾਂ ਕੰਮ ਕਰਦੀ?
ਹਾਂਜੀ ਡੈਡੀ ਜੀ, ਕੰਮਕਾਰ ਵਧੀਆ।
ਕਿੱਦਾਂ ਕਿੰਨਾ ਕੁ ਚਿਰ ਲਾਇਆ ਬਾਹਰ ਫਿਰ?
ਬਾਹਰ ਫਿਰ 3 ਕੁ ਸਾਲ ਲਾਏ ਸੀਗੇ।
ਤੇ ਕੀ ਉਹ ਨਾਂ ਕੀ ਆ ਮਸ਼ੀਨ ਦਾ ਜਿਹੜੀ ਉਹ ਤੂੰ ਚਲਾਉਣਾ ਵਾ?
ਨਾ ਗ੍ਰੇਡਰ।
ਗ੍ਰੇਡਰ।
ਹਾਂਜੀ।
ਤੇ ਕਿੱਦਾਂ ਫੇਰ ਬਣ ਜਾਂਦੇ ਪੈਸੇ ਚਾਰ ਕਿ ਨਹੀਂ?
ਪੈਸੇ ਵਧੀਆ ਬਣ ਜਾਂਦੇ ਆ, ਤਨਖਾਹ ਤਾਂ ਚਲੋ ਉਨੀ ਕੀ ਆ, ਬਾਕੀ ਉੱਪਰੋਂ ਬਣਾ ਲਈਦੇ ਆ, ਖਰਚਾ ਪੱਠਾ ਤੁਹਾਨੂੰ ਪਤਾ ਹੀ ਆ।
ਚਲੋ ਉਹ ਤੇ ਬਣਾਉਣਾ ਪੈਂਦਾ, ਸਾਰੇ ਹੀ ਬਣਾਉਂਦੇ ਆ, ਉਹ ਤੋਂ ਬਗੈਰ ਕੰਮ ਵੀ ਨਹੀਂ ਚੱਲਦਾ।
ਹਾਂ, ਉਹੋ ਹੀ ਨਾ।
ਅਸੀਂ ਇੰਨਾ ਚਿਰ ਹੁਣ ਟਰੱਕ ਚਲਾਇਆ, ਅਸੀਂ ਵੀ ਤੇ ਉੱਤੋਂ ਖਰਚਾ ਪਾਣੀ ਬਣਾਉਂਦੇ ਰਹੇ ਆ, ਤੇ ਬਣਾਉਣਾ ਪੈਂਦਾ, ਕਰੀਏ ਕੀ?
ਉਹ ਤੇ ਜੇ ਮਾਲਕਾਂ ਕੋਲੋਂ ਸਹੀ ਤਰੀਕੇ ਨਾਲ ਖਰਚੇ ਮੰਗੀਏ ਤੇ ਉਹ ਤੇ ਨਾ ਖਰਚੇ ਦਿੰਦੇ ਹੀ ਆ, ਹਾਰ ਕੇ ਫਿਰ ਬੰਦੇ ਨੂੰ ਦੂਜਾ ਹੱਥ ਕੰਡਾ ਅਪਣਾਉਣਾ ਹੀ ਪੈਂਦਾ ਆ।
ਆਹ ਕੋਈ ਨਾ ਕੋਈ ਤੇ ਕਰਨਾ ਪੈਂਦਾ।
ਉਹੀ ਨਾ, ਕੱਲੀ ਤਨਖਾਹ ਨਾਲ ਕਿੱਥੇ ਵਾਰਾ ਚੱਲਦਾ।
ਚਲੋ ਬਹੁਤ ਵਧੀਆ ਫਿਰ ਤੇ, ਚਲੋ ਚੰਗੀ ਗੱਲ ਆ।
ਹੋਈ ਜਾਂਦਾ ਟਾਈਮ ਪਾਸ ਵਧੀਆ।
ਮੰਮੀ ਜੀ, ਮੈਂ ਰਸੋਈ ਦੇ ਵਿੱਚ ਨਾ ਭਾਬੀ ਜੀ ਦੇ ਕੋਲ ਚੱਲੀ ਆ, ਤੇ ਤੁਸੀਂ ਇੱਦਾਂ ਕਰੋ, ਅਮਨ ਨਾਲ ਗੱਲਾਂ ਬਾਤਾਂ ਕਰ ਲਓ ਓਨਾ ਚਿਰ।
ਚੱਲ ਕੋਈ ਨਹੀਂ। ਅਮਨ ਤੂੰ ਇੱਥੇ ਆ ਜਾ। ਹੋਰ ਅਮਨ ਸੁਣਾ ਤੂੰ, ਤੇਰੇ ਮੰਮੀ ਡੈਡੀ ਦਾ ਕੀ ਹਾਲ ਚਾਲ ਆ?
ਹਾਂਜੀ ਮਾਸੀ ਜੀ, ਠੀਕ ਠਾਕ ਸਾਰੇ।
ਵੀਰ?
ਹਾਂਜੀ, ਉਹ ਵੀ ਠੀਕ ਆ।
ਹੋਰ ਕੀ ਕਰਦਾ ਹੁੰਦਾ ਵੀਰ?
ਮਾਸੀ ਜੀ, ਬਾਹਰ ਦੇ ਲਾਏ ਉਹਨੇ ਪੇਪਰ ਤੇ ਥੋੜੇ ਦਿਨਾਂ ਤੱਕ ਚੱਲ ਜਾਣਾ ਵਾ ਉਹਨੇ।
ਤੇ ਹੋਰ ਤੇਰੀ ਪੜ੍ਹਾਈ ਦਾ ਕਿੱਦਾਂ?
ਮਾਸੀ ਜੀ, ਮੈਂ ਤੇ ਅਜੇ ਪਲੱਸ 2 ਕੀਤੀ ਆ ਤੇ ਅਜੇ ਤੇ ਕੁਝ ਸੋਚਿਆ ਨਹੀਂ ਅੱਗੇ, ਤੇ ਵੇਖੋ ਹੁਣ ਪਾਉਂਗੀ ਮੈਂ ਅੱਗੇ।
ਠੀਕ ਆ।
ਹਾਂਜੀ।
ਹੁਣ ਛੁੱਟੀਆਂ ਹੋਣੀਆਂ?
ਹਾਂਜੀ, ਪਲੱਸ 2 ਕਰ ਲਈ ਹੈ ਤੇ ਹੁਣ ਛੁੱਟੀਆਂ ਹੀ ਛੁੱਟੀਆਂ।
ਹਾਂ, ਛੁੱਟੀਆਂ ਛੁੱਟੀਆਂ ਆ।
ਹਾਂਜੀ।
ਚੱਲ ਠੀਕ ਆ। ਚੱਲ ਅਮਨ, ਜਿੰਨਾ ਚਿਰ ਤੂੰ ਵਿਹਲੀ ਆ ਓਨਾ ਚਿਰ ਪ੍ਰੀਤ ਕੋਲ ਰਹਿ, ਨਾਲੇ ਪ੍ਰੀਤ ਦਾ ਦਿਲ ਲੱਗਾ ਰਹੂਗਾ, ਫੇਰ ਤਾਂ ਤੂੰ ਆਪਣੇ ਪਿੰਡ ਚਲੀ ਜਾਣਾ।
ਉਹ ਨਹੀਂ ਨਹੀਂ ਮੰਮੀ ਜੀ, ਜਾਣਾ ਕਿੱਥੇ ਆ ਇੰਨੇ, ਇਹ ਸਾਡੇ ਕੋਲ ਹੀ ਆ ਪੱਕੀ, ਇੱਥੇ ਰਹਿਣਾ ਇਹਨੇ ਸਾਡੇ ਕੋਲ ਹੀ।
ਵੇ ਪੁੱਤ, ਇਹ ਤੇ ਕਹਿਣ ਦੀਆਂ ਗੱਲਾਂ ਆ, ਬਗਾਨੀਆਂ ਧੀਆਂ ਕਿੱਥੇ ਪੱਕੀਆਂ ਆਪਣੇ ਘਰ 'ਚ ਰੱਖੀਆਂ ਜਾਂਦੀਆਂ ਨੇ।
ਮੈਂ ਕਿਹਾ ਭਾਬੀ ਜੀ ਇਕੱਲੇ ਕੰਮ ਕਰਨ ਦੇ ਹੋਣੇ ਆ, ਮੈਂ ਜਾ ਕੇ ਕਰਾ ਲੈਂਦੀ ਆ ਨਾਲ। ਲਿਆ ਭਾਬੀ ਜੀ।
ਉਹ ਨਹੀਂ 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 ਨਹੀਂ, ਹੁਣ ਇਹ ਪਹਿਲੀਆਂ ਆਦਤਾਂ ਛੱਡ ਦੇ ਚੰਗਾ।
ਕਿਉਂ?
ਹੁਣ ਤੂੰ ਪ੍ਰਾਹੁਣੀ ਆਈ ਆ, ਘੜੀ ਦੀ ਘੜੀ ਤੁਸੀਂ ਆਏ ਆ ਤੇ ਮੈਂ ਤੇਰੇ ਤੋਂ ਕੰਮ ਕਰਾਉਂਦੀ ਚੰਗੀ ਲੱਗਦੀ ਆ? ਤੂੰ ਉੱਥੇ ਪ੍ਰਾਹੁਣੇ ਲਾਗੇ ਬਹਿ, ਟੌਰ ਨਾ ਖਾ ਪੀ, ਮੈਂ ਲੈ ਕੇ ਆਉਣੀ ਸਾਰਾ ਕੁਝ ਆਪੇ ਹੀ।
ਭਾਬੀ ਜੀ, ਡੈਡੀ ਜੀ ਹੁਣਾਂ ਦੇ ਸਾਹਮਣੇ ਸ਼ਰਮ ਜੀ ਆਉਂਦੀ ਆ।
ਹਾਂ,
ਨਾਲੇ ਦੂਜੀ ਗੱਲ ਇਹ ਕਿ ਮੈਂ ਇੱਥੇ ਥੋੜਾ ਪ੍ਰਾਹੁਣੀ ਆ, ਇੱਥੇ ਤੇ ਮੈਂ ਪਹਿਲਾਂ ਵੀ ਕੁੜੀ ਸੀ ਤੇ ਮੈਂ ਹੁਣ ਵੀ ਕੁੜੀ ਰਹਿਣਾ ਆ।
ਪਰ ਨਹੀਂ ਨਾ, ਹੁਣ ਫਿਰ ਏਦਾਂ ਮੈਨੂੰ ਨਹੀਂ ਲੱਗਣਾ ਹੈਗਾ ਕਿ ਤੂੰ ਸਹੁਰਿਆਂ ਤੋਂ ਆਈ ਆ।
ਚਲੋ ਕੋਈ ਗੱਲ ਨਹੀਂ, ਫਿਰ ਅੱਗੇ ਤੋਂ ਨਹੀਂ ਕਰਦੀ ਹੁੰਦੀ।
ਚੱਲ ਫਿਰ ਇੱਕ ਕੰਮ ਕਰੀ, ਉੱਥੇ ਕਰਦ ਫੜੀ ਆ, ਖੁੱਲਣ ਨਹੀਂ ਡਿਆ ਮੇਰੇ ਕੋਲੋਂ।
ਲੈ।
ਫਿਰ ਤੇਰਾ ਪ੍ਰਾਹੁਣਾ ਨਾ ਆਖੇ ਮੁੜ ਕੇ ਕੱਲ ਨੂੰ ਵੀ ਮੇਰੀ ਵਹੁਟੀ ਕੋਲੋਂ ਇਹਨਾਂ ਨੇ ਜਾਂਦਿਆਂ ਹੀ ਕੰਮੇ ਲਾ ਲਈ ਤੇ ਕੰਮ ਕਰਾਉਂਦੇ ਆ।
ਨਹੀਂ ਆਂਦੇ।
ਹੈਂ, ਹੁਣ ਤੂੰ ਕੱਲੀ ਸਾਡੀ ਨਹੀਂ ਨਾ ਰਹਿ ਗਈ, ਹੁਣ ਤੂੰ ਉਹਨਾਂ ਦੀ ਵੀ ਹੋ ਗਈ ਆ।
ਪਲੇਟਾਂ ਲਿਆਵਾਂ?
ਪਲੇਟਾਂ ਉੱਤੇ ਰੱਖ ਲੈਣਾ ਪਲੇਟਾਂ ਦੇ।
ਆ ਲਓ।
ਪ੍ਰੀਤ, ਮੈਨੂੰ ਇੱਕ ਗੱਲ ਦੱਸ, ਆ ਕੁੜੀ ਹਲੇ ਤੱਕ ਗਈ ਨਹੀਂ, ਇੱਥੇ ਹੀ ਆ?
ਹਾਂਜੀ। ਹਾਂਜੀ ਭਾਬੀ ਜੀ, ਇੱਥੇ ਹੀ ਆ।
ਚੱਲ ਉਹ ਤੇ ਠੀਕ ਵਾ, ਰਵੇ ਇੱਥੇ, ਚੱਲੀ ਜਾਣਾ ਮੁੜ ਕੇ ਆਖਰ ਨੂੰ ਆਪਣੇ ਘਰ। ਪਰ ਇੱਕ ਗੱਲ ਨਹੀਂ ਮੈਨੂੰ ਸਮਝ ਲੱਗੀ, ਤੁਸੀਂ ਅੱਜ ਦੋਵੇਂ ਜੀ ਆਏ ਆ ਤੇ ਇਹਨੂੰ ਕਾਹਤੋਂ ਨਾਲ ਲੈ ਕੇ ਆਏ ਆ? ਦੋਵੇਂ ਜਾਣੇ ਹੁੰਦੇ ਹਾਂ ਇਕੱਲੇ, ਐਵੇਂ ਵਿੱਚ ਉਹਨੂੰ ਨਾਲ ਟੰਗੀ ਫਿਰਦੇ ਜੇ, ਇਹ ਕਿਹੜੀ ਤੁਹਾਡੀ ਸਖੀ ਆ?
ਹਾਏ ਭਾਬੀ ਜੀ, ਆਹ ਗੱਲ ਕਿਤੇ ਵਿੱਕੀ ਦੇ ਸਾਹਮਣੇ ਨਾ ਕਰ ਦਿਓ, ਇਹ ਸਾਰੇ ਜੀ ਬੜਾ ਗੁੱਸਾ ਕਰਦੇ ਜੇ। ਨਾਲੇ ਵਿੱਕੀ ਨੇ ਮੈਨੂੰ ਆਹ ਗੱਲ ਕਹੀ ਆ ਕਿ ਇਹਨੂੰ ਤੂੰ ਆਪਣੀ ਸਕੀ ਨਨਾਣ ਹੀ ਸਮਝਣਾ ਆ।
ਅੱਛਾ,
ਹਾਂਜੀ।
ਚਲੋ ਹੋਏਗਾ ਆਪਸੀ ਉਹਨਾਂ ਦਾ ਕੋਈ ਹਨਾ ਏਦਾਂ ਦਾ ਰਿਸ਼ਤਾ।
ਹਾਂ, ਹਾਂਜੀ ਹਾਂਜੀ।
ਬਸ ਕਰੋ ਹੁਣ ਤੇ ਢਿੱਡ 'ਚ ਜਗ੍ਹਾ ਹੀ ਨਹੀਂ ਹੈਗੀ।
ਐਡੀ ਛੇਤੀ ਤੁਸੀਂ ਰੱਜ ਗਏ ਜੇ, ਹਲੇ ਤੇ ਰੋਟੀ ਪਾਣੀ ਬਣਾਉਣਾ ਵਾ।
ਰੋਟੀ ਨਹੀਂ ਖਾਧੀ ਜਾਣੀ, ਤੁਸੀਂ ਇਦਾਂ ਕਰਿਓ, ਰੋਟੀ ਸਾਡੇ ਨਾ ਟਿਫਨਾਂ 'ਚ ਪਾ ਦਿਓ, ਤੇ ਅਸੀਂ ਲੈ ਜਾਗੇ ਘਰ ਜਾ ਕੇ ਖਾ ਲਾਂਗੇ।
ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਦੋ ਤਿੰਨ ਵਾਰੀ ਇੱਧਰ ਪੌੜੀਆਂ ਚੜਾਈਆਂ ਨਾ, ਆਪੇ ਜਗ੍ਹਾ ਬਣ ਜਾਣੀ ਆ।
ਰੋਟੀ ਤੇ ਹੁਣ ਖਵਾਲ ਕੇ ਹੀ ਭੇਜਾਂਗੇ।
ਚਲੋ ਕੋਈ ਨਹੀਂ, ਜੇ ਹੁਣ ਤੁਸੀਂ ਕਹਿਣ ਡੇ ਜੇ ਤੇ ਫਿਰ ਖਾ ਕੇ ਜਾਣਾ ਪੈਣਾ।
ਹੋਰ।
ਬਾਕੀ ਪ੍ਰੀਤੀ ਦੀ ਭਾਬੀ ਤੇ ਵਾਹਵਾ ਮਖੌਲੀਆ ਹੀ ਲੱਗਦੀ ਆ।
ਮਖੌਲੀਆ ਲੱਗਦੀ ਨੀ, ਮਖੌਲੀਆ ਹੈਗੀ ਆ।
ਠੀਕ ਆ।
ਤੁਹਾਡੀ ਸਾਲੇ ਹਾਰ ਵੀ ਮੈਂ ਆ ਤੇ ਸਾਲੀ ਦੀ ਜਗ੍ਹਾ ਵੀ ਮੈਂ ਹੀ ਆ। ਹੁਣ ਮਖੌਲ ਤੇ ਮੈਂ ਹੀ ਕਰਨੇ ਆ ਬਈ ਹੈ।
ਹਾਂ,
ਬਿਲਕੁਲ ਜੀ ਬਿਲਕੁਲ।
ਆਹੋ, ਇਸੇ ਕਰਕੇ ਫਿਰ ਹੁਣ ਇੱਕ ਗੁਲਾਬ ਜਾਮਨੂ ਖਾ ਲਓ।
ਇਹ ਤੇ ਹੈ ਹੀ ਆ। ਉਹ ਕੋਈ ਗੱਲ ਨਹੀਂ, ਮੈਂ ਖਾ ਲੈਣਾ।
ਆਹੀ ਇਹ ਚਾਹੀਦਾ।
ਮੈਂ ਹੀ ਖਵਾ ਲੈਣਾ ਆ।
ਨਹੀਂ ਨਹੀਂ, ਇਹ ਚਾਹੀਦਾ ਚਾਹੀਦਾ ਵਾਕਿਆ ਹੀ।
ਹੋਰ।
ਚਲੋ ਬਈ ਆ ਕਰੋ।
ਚਲੋ ਯਾਰ ਕੀ ਨਹੀਂ, ਯਾਰ ਕੀ ਨਹੀਂ।
ਓਹੋ, ਇੰਨਾ ਭੁੱਖਾ।
ਉਹ ਮੈਂ ਆਪੇ ਹੀ ਖਾ ਲੈਣਾ।
ਚਲੋ ਨਹੀਂ ਨਹੀਂ ਨਹੀਂ, ਚਲੋ ਯਾਰ ਕੀ ਆ।
ਚਲੋ ਡਰ ਜੀ ਤੁਸੀਂ ਵੀ।
ਲੈ ਪ੍ਰੀਤ ਕੌਰੇ, ਤੂੰ ਵੀ ਖਾ ਲਾ।
ਹੈ ਬਹੂ,
ਹਲੋ।
ਚੱਲ ਠੀਕ ਆ ਕਵਲ, ਤੁਸੀਂ ਮਾਰੋ ਗੱਪਾਂ ਗੁੱਪਾਂ ਤਾਂ ਮੈਂ ਜਰਾ ਕੋਈ ਮੱਝਾਂ ਫੇਰਾ ਮਾਰਾਂ। ਹਾਂ
ਹਾਂਜੀ ਹਾਂਜੀ, ਉਹ
ਉੱਪਰ ਵੀ ਡਿਆ ਕੰਮ ਚੱਲਣ।
ਹਾਂਜੀ, ਡਾਊਨ ਸੀਲਿੰਗ ਵਾਲੇ ਮਿਸਤਰੀ ਲੱਗੇ ਆ, ਡੇ ਆ ਕੰਮ ਕਰਨ।
ਅੱਛਾ, ਚਲੋ ਫਿਰ ਵੇਖ ਕੇ ਆਈਏ, ਨਾਲੇ ਭਾਬੀ ਦੀ ਗੱਲ ਸੁਣੋ, ਖਾਦਾ ਪੀਤਾ ਪਚ ਜੂਗਾ, ਰੋਟੀ ਜੋਗੀ ਜਗ੍ਹਾ ਬਣ ਜੂਗੀ।
ਹਾਂਜੀ,
ਹੈ ਇੰਨਾ ਖਾ ਲਿਆ ਹੁਣ ਤਾਂ ਬਟਨ ਵੀ ਸ਼ਰਟ ਦੇ ਟਾਈਟ ਹੋ ਗਏ ਆ।
ਛੱਟ ਹੀ ਰੱਜ ਜਾਂਦੇ ਆ ਭਾਜੀ ਹੈ।
ਹਾਂਜੀ।
ਕਿੰਨਾ ਕੁ ਕਿਤੇ ਖਾ ਲਿਆ ਵਾ। ਚਲੋ ਫਿਰ ਆਪਾਂ ਵੀ ਘੁੰਮ ਫਿਰ ਆਉਂਦੇ ਆ।
ਹਾਂਜੀ।
ਅਮਨ ਨੂੰ ਵੀ ਵਿਖਾ ਲਿਆਈਏ ਆਪਾਂ ਆਪਣਾ ਘਰ ਬਾਹਰ, ਇਹਦਾ ਵੀ ਖਾਧਾ ਪੀਤਾ ਪਚ ਜੂਗਾ। ਪਰ ਓਦਾਂ ਨਾ ਅਮਨ, ਤੂੰ ਪਤਲੀ ਬੜੀ ਆ, ਰੋਟੀ ਵੀ ਰੱਜ ਕੇ ਖਾਨੀ ਆ ਕਿ ਨਹੀਂ?
ਨਹੀਂ ਨਹੀਂ ਭਾਬੀ ਜੀ, ਖਾਈਦਾ ਤੇ ਸਾਰਾ ਕੁਝ ਹੀ ਆ, ਪਰ ਲਿਮਟ 'ਚ ਰਹਿ ਕੇ ਖਾਈਦਾ ਵਾ। ਹੁਣ ਮੋਟੇ ਬੰਦੇ ਵੀ ਕਿੰਨੇ ਕੁ ਚੰਗੇ ਲੱਗਦੇ ਆ। ਹੁਣ ਵੇਖ ਲਓ, ਮੇਰੇ ਵਰਗੀਆਂ ਦੋ ਹੋਣ ਤੇ ਤੁਹਾਡੇ ਵਰਗੀ ਇੱਕ ਬਣਦੀ ਆ।
ਹਾਂ, ਇਹ ਤੇ ਗੱਲ ਸਹੀ ਆ ਤੇਰੀ। ਸਰੀਰ ਬੰਦੇ ਦਾ ਫਿੱਟ ਹੀ ਹੋਣਾ ਚਾਹੀਦਾ ਆ, ਫੇਰ ਹੀ ਲਪਾਇਆ ਲਾਇਆ ਸੋਹਣਾ ਲੱਗਦਾ ਹਨਾ।
ਹਾਂਜੀ।
ਚਲੀਏ? ਆ ਜਾ ਅਮਨ।
ਹਾਂਜੀ, ਆ ਜਾਓ।
ਧਿਆਨ ਨਾਲ ਭਾਜੀ, ਧਿਆਨ ਨਾਲ, ਇਹਦੇ ਨਾਲ ਨਾ ਲੱਗ ਜਿਓ।
ਕੰਮ ਤਾਂ ਬੜਾ ਸੋਹਣਾ ਡੇ ਕਰਨ ਉਦਾਂ ਹਨਾ,
ਹਾਂਜੀ ਹਾਂਜੀ, ਮਿਸਤਰੀ ਘੈਂਟ ਆ ਪੂਰੇ, ਵੱਟ ਕੱਢੀ ਜਾਂਦੇ ਫੜ ਕੇ।
ਧਿਆਨ ਨਾਲ ਆਈ ਪ੍ਰੀਤ, ਦਿਲ ਨਾ ਜਾਈ, ਉੱਚੀ ਜੁੱਤੀ ਪਾਈ ਆ।
ਭਾਈ ਸਿਰ ਬਚਾ ਕੇ।
ਬੜਾ ਟੌਰ ਨਿਕਲਣ ਡਿਆ ਉਦਾਂ ਹੈ, ਟੌਰ ਵੀ ਇਹਨਾਂ ਚੀਜ਼ਾਂ ਨਾਲ ਹੀ ਨਿਕਲਦਾ ਵਾ।
ਹਾਂਜੀ ਹਾਂਜੀ, ਆਹੋ, ਚਲੋ ਇੱਧਰ ਤੇ ਜੇ ਲੱਗੇ ਆ, ਆ ਇੱਧਰ ਕਰ ਦਿੱਤੀ ਇਸ ਕਮਰੇ 'ਚ, ਆ ਜਾਓ ਵਿਖਾਲਦਾ ਤੁਹਾਨੂੰ।
ਵਾਹ ਵਾਹ ਵਾਹ, ਕਿਆ ਬਾਤਾਂ ਹੈ। ਸੋਹਣਾ ਕੀਤਾ ਕੰਮ, ਸਫਾਈ ਵਾਲਾ ਕੰਮ ਕੀਤਾ ਵਧੀਆ ਹੈ।
ਹਾਂਜੀ ਹਾਂਜੀ।
ਇੱਥੋਂ ਲੋਕਲ ਹੀ ਡਾਏ ਆ ਬੰਦੇ ਕਿ ਜਾਂ ਫਿਰ ਦੂਰੋਂ ਨੇੜਿਓਂ ਆਏ ਆ?
ਨਹੀਂ ਨਹੀਂ, ਇਹ ਜਲੰਧਰੋਂ ਆਏ ਆ।
ਠੀਕ ਆ ਠੀਕ ਆ,
ਹਾਂ, ਆ ਵੇਖ ਲਓ, ਤੇ ਪੱਗ ਤੇ ਲਵਾ ਲਈ ਜੇ। ਹੈਂ, ਮੈਂ ਆਖਿਆ ਸੀ ਤੁਹਾਨੂੰ ਧਿਆਨ ਨਾਲ।
ਵਧੀਆ ਬਣਿਆ ਡਿਜ਼ਾਈਨ ਹਨਾ ਪ੍ਰੀਤਾ?
ਹਾਂਜੀ ਹਾਂਜੀ।
ਹਾਂਜੀ।
ਮੇਰਾ ਤੇ ਆਪ ਬੜਾ ਜੀ ਕਰਦਾ ਆ ਭਾਜੀ ਤੁਹਾਡਾ ਘਰ ਵੇਖਣ ਨੂੰ। ਜੀ ਕਰਦਾ ਛੇਤੀ ਜਾਵਾਂ ਤੇ ਪ੍ਰੀਤ ਦਾ ਘਰ ਵੇਖ ਕੇ ਆਵਾਂ। ਹੈਂ।
ਚਲੋ ਕੋਈ ਗੱਲ ਨਹੀਂ, ਆ ਜਿਓ। ਸਾਡਾ ਘਰ ਵੀ ਸਾਡੇ ਮੁਕਾਬਲੇ ਵਧੀਆ ਆ। ਚਲੋ ਤੁਹਾਡੇ ਵਰਗਾ ਤਾਂ ਨਹੀਂ ਹੈਗਾ, ਪਰ ਠੀਕ ਆ, ਚਲੋ ਹੁਣ ਜਿੱਦਾਂ ਦਾ ਵੀ ਹੈਗਾ, ਹੈ ਕਿ ਨਹੀਂ?
ਨਹੀਂ, ਬੜਾ ਸੋਹਣਾ ਵਾ ਘਰ ਭਾਬੀ ਜੀ।
ਏਦਾਂ ਨਹੀਂ ਸੋਚੀਦਾ ਹੋਈਦਾ, ਜਿਹੜੇ ਘਰ 'ਚ ਰਹਿੰਦੇ ਹੋਈਏ ਨਾ ਤੇ ਹਰ ਇਨਸਾਨ ਨੂੰ ਉਹੀ ਆਪਣਾ ਘਰ ਸਭ ਤੋਂ ਸੋਹਣਾ ਲੱਗਦਾ ਹੁੰਦਾ ਆ।
ਨਹੀਂ ਚਲੋ ਉਹ ਤਾਂ ਹੈ ਹੀ ਆ, ਬਾਕੀ ਇਹੋ ਜਿਹੀ ਕੋਠੀ ਦੇ ਸਾਹਮਣੇ ਤਾਂ ਫਿੱਕਾ ਪੈ ਹੀ ਜਾਂਦਾ ਨਾ ਕੰਮ।
ਲੈ ਦੱਸ, ਫਿੱਕਾ ਕਿਉਂ ਪਾਉਣਾ ਵਾ? ਕਰੋ ਹਾਂ ਕਮਾਈਆਂ ਤਕੜੇ ਹੋ ਕੇ ਤੇ ਬਣਾਓ ਤੁਸੀਂ ਵੀ ਚਾਰ ਮੰਜ਼ਲੀ ਕੇ, ਸਹੁਰਿਆਂ ਨਾਲੋਂ ਦੋ ਮੰਜ਼ਲਾਂ ਵੱਧ ਬਣਾਇਓ
ਨਹੀਂ ਨਹੀਂ, ਉਹ ਤੇ
ਹਾਂ, ਅਰੇ ਬਿਲਕੁਲ ਬਿਲਕੁਲ, ਇਹ ਤਾਂ ਚਾਹੀਦਾ ਹੀ ਆ ਕਿ।
ਸਗੋਂ। ਇੱਥੇ ਵੀ ਪਤਾ ਲੱਗੂ ਕਿ ਜਵਾਈ ਲੱਭਿਆ ਕਮਾਈ ਵਾਲਾ।
ਡਏ ਆ ਕੰਮ ਕਰਨ। ਨਹੀਂ, ਕੰਮ ਤੇ ਚਲੋ ਡਏ ਹੀ ਆ ਕਰਨ, ਬਾਕੀ ਵਾਹਿਗੁਰੂ ਦੀ ਕਿਰਪਾ ਹੋਈ ਤੇ ਜ਼ਰੂਰ ਆਪਾਂ ਵੀ ਬਣਾਵਾਂਗੇ ਇਦਾਂ ਦਾ।
ਕੋਈ ਨਹੀਂ, ਕੋਈ ਨਹੀਂ,
ਹੋਏਗੀ ਇਦਾਂ ਦੀ ਜਿਹੜੀ ਗੱਲ ਆ।
ਜ਼ਰੂਰ ਹੋਏਗੀ ਕਿ।
ਕੋਈ ਨਹੀਂ, ਕਰਕੇ ਕਿਸੇ ਦਿਨ ਸਲਾਹ ਤੇ ਤੁਹਾਨੂੰ ਸਾਰਿਆਂ ਨੂੰ ਸੱਦਦੇ ਆ ਰੋਟੀ ਪਾਣੀ ਤੇ।
ਹਾਂਜੀ ਹਾਂਜੀ।
ਚਲੋ ਆ ਜਾਓ ਫਿਰ, ਆ ਜਾਓ।
ਚੱਲੀਏ ਥੱਲੇ।
ਕਿੱਥੇ ਚਲ ਗਈ?
ਉੱਪਰ ਗਏ ਸੀ ਘਰ ਵੇਖਣ, ਮੈਂ ਵੀ ਨਾਲ ਗਈ ਸੀ ਤੇ ਮੈਂ ਫਿਰ ਆ ਗਈ, ਮੈਂ ਕਿਹਾ ਚੱਲ ਜਾ ਕੇ ਕੰਮ ਕਰਦੇ ਆ।
ਅੱਛਾ,
ਤੇ ਮੰਮੀ ਜੀ, ਮੈਂ ਤੇ ਇਹ ਸੋਚਣ ਡਈ ਸੀ ਕਿ ਪ੍ਰੀਤੀ ਦਾ ਤੇ ਆਪਾਂ ਸੂਟ ਬਣਾ ਕੇ ਰੱਖਿਆ ਵਾ, ਸਾਨੂੰ ਪਤਾ ਸੀ ਚੱਲ ਦੋਵਾਂ ਜੀਆਂ ਨੇ ਆਉਣਾ ਫੇਰਾ ਪਾਉਣ, ਤੇ ਉਹਨਾਂ ਦੇ ਤੇ ਕੱਪੜੇ ਅਸੀਂ ਰੈਡੀ ਕਰਕੇ ਰੱਖੇ ਆ, ਪਰ ਜਿਹੜੀ ਹੁਣ ਨਾਲ ਕੁੜੀ ਆਈ ਆ, ਇਹਨੂੰ ਹੁਣ ਕਿਹੜਾ ਸੂਟ ਦੇਣਾ ਆ ਕਿ ਜਾਂ ਇਹਨੂੰ ਪਿਆਰ ਹੀ ਦੇ ਦੇਣਾ ਆ?
ਨਹੀਂ ਨਹੀਂ, ਪਿਆਰ ਦਿੱਤੇ ਦਾ ਨਾਂ ਨਹੀਂ ਹੋਣਾ, ਸੂਟ ਦੇਵਾਂਗੇ ਉਹਨੂੰ। ਕੋਈ ਵੇਖਦੇ ਪੇਟੀ ਦੇ ਵਿੱਚ ਹੋਣਾ ਸੂਟ ਕੋਈ ਹਿਸਾਬ ਜੇ ਦਾ।
ਉਹ ਤੇ ਫਿਰ ਵੇਖਣਾ ਹੀ ਪੈਣਾ ਵਾ, ਕੋਈ ਆਇਆ ਗਿਆ ਹੀ ਜਿਹੜਾ ਵਾ ਉਹੀ ਲਾਉਣਾ ਪੈਣਾ ਵਾ।
ਆਹੋ, ਇੱਦਾਂ ਹੀ ਜਾਂ ਤੈਨੂੰ ਮਿਲਿਆ ਹੋਊਗਾ ਜਾਂ ਮੈਨੂੰ, ਤੇਰੇ ਵਾਲਾ ਹੀ ਲੱਗਣਾ ਵਾ। ਮੇਰੇ ਤੇ ਕੋਈ ਫਿੱਕੇ ਰੰਗ ਹੋਣੇ ਆ, ਤੇਰੇ ਵਾਲਾ ਕੋਈ ਰੰਗ ਕੁੜੀਆਂ ਵਾਲਾ ਹੋਣਾ ਤੇ ਉਹੀ ਲਾ ਦਾਂਗੇ।
ਕਹਿਣਗੇ ਨਾ ਵੀ ਆਪਣੀ ਕੁੜੀ ਨੂੰ ਇੰਨਾ ਵਧੀਆ ਸੂਟ ਦਿੱਤਾ ਤੇ ਉਹਨੂੰ ਤੁਸੀਂ ਹਿਸਾਬ ਜਿਹਦਾ ਦੇ ਦਿੱਤਾ ਵਾ।
ਤੇ ਸਾਨੂੰ ਕੀ ਪਤਾ ਸੀ ਵੀ ਉਹਨੇ ਨਾਲ ਆਉਣਾ ਵਾ। ਹੁਣ ਇਹ ਐਟ ਏ ਟਾਈਮ ਤੇ ਇਹੋ ਕੁਛ ਹੁੰਦਾ ਹੈ।
ਆਹੋ, ਇਹ ਵੀ ਟੈਨਸ਼ਨ ਮੇਰੇ ਉਦੋਂ ਦੀ ਚੱਲਣ ਦੀ ਦਿਮਾਗ ਦੇ ਵਿੱਚ।
ਨਹੀਂ ਨਹੀਂ, ਕੋਈ ਗੱਲ ਨਹੀਂ, ਸੂਟ ਹੋਣਾ ਕੋਈ ਨਾ ਕੋਈ, ਵੇਖ ਲੈਂਦੇ ਉੱਥੋਂ।
ਚਲੋ ਫਿਰ ਗੰਢੇ ਗੁੰਡੇ ਲਿਆਓ।
ਚੱਲ ਮੈਂ ਲਿਆਉਂਦੀ, ਇੱਥੇ ਕੱਟ ਲਈ ਕਿ ਬਾਹਰ ਮੰਜੀ ਤੇ ਚੱਲੀਏ?
ਨਹੀਂ, ਮੈਂ ਇੱਥੇ ਕੱਟਦੀ ਆ, ਇੱਥੇ ਕੱਟ ਲਈਏ, ਛੇਤੀ ਕੱਟ ਲਾਂਗੇ, ਫਿਰ ਉਹਨਾਂ ਨੇ ਆ ਜਾਣਾ, ਫਿਰ ਉਹਨਾਂ ਦੇ ਸਾਹਮਣੇ ਹੋਰ ਤਰ੍ਹਾਂ ਹੋਈ ਜਾਣਾ ਵਾ।
ਚੱਲ ਮੈਂ ਗੰਢੇ ਲਿਆਉਂਦੀ। ਚੱਲ ਕੁਛ ਦੂਜੇ ਪਾ ਲਾਂਗੀ।
ਲੈ।
ਲੈ ਮੈਂ ਹੈਂ, ਹਰੇ ਗੰਢੇ ਪਾਉਂਦੇ, ਬੜਾ ਮਜ਼ਾ ਆਉਂਦਾ ਸਬਜ਼ੀ ਦਾ।
ਹਾਂਜੀ।
ਪ੍ਰੀਤ, ਜਦੋਂ ਮੇਰੀ ਨਜ਼ਰ ਪੈਂਦੀ ਨਾ ਤੇਰੇ ਹੈ ਸੱਟ ਵੱਲ, ਮੈਨੂੰ ਇੱਦਾਂ ਲੱਗਦਾ ਜਿਵੇਂ ਮੈਂ ਕਿਤੇ ਵੇਖਿਆ ਵੇਖਿਆ ਲੱਗਦਾ।
ਹਾਂਜੀ। ਸੈੱਟ ਵੇਖਿਆ ਵੇਖਿਆ ਲੱਗਦਾ?
ਆਹੋ।
ਤੇ ਮੰਮੀ ਸੈੱਟਾਂ ਵਰਗੇ ਸੈੱਟ ਵਾ, ਤੇ ਫਿਰ ਤਾਂ ਤੁਹਾਨੂੰ ਤਾਂ ਲੱਗਦਾ ਏਦਾਂ ਦਾ।
ਆਹੋ, ਉੱਦਾਂ ਤੇ ਭਾਰਾ ਵਾ।
ਸੋਹਣਾ ਹੀ ਆ ਨਾ?
ਹਾਂ, ਬੜਾ ਸੋਹਣਾ ਉੱਦਾਂ।
ਹੂੰ।
ਚੱਲ ਸੁੱਖ ਹੰਢਾਉਣਾ ਹੋਏ ਮੇਰੀ ਧੀ ਨੂੰ। ਪ੍ਰੀਤ, ਤੇਰੀ ਸੱਸ ਦਾ ਸੁਭਾਅ ਦਾ ਕਿੱਦਾਂ, ਚੰਗਾ ਆ?
ਹਾਂ ਮੰਮੀ, ਠੀਕ ਹੀ ਆ।
ਠੀਕ ਹੀ ਆ। ਅਸੀਂ ਤੇ ਤੇਰੀ ਭੂਆ ਕੋਲ ਜਾਂਦੇ ਰਹੇ ਆ, ਉਹਦਾ ਤਾਂ ਸੁਭਾਅ ਹੀ ਬੜਾ ਵਧੀਆ, ਇੰਨਾ ਮਿਠਾਸ ਆ ਉਹਦੇ ਮੂੰਹ ਦੇ ਵਿੱਚ, ਜਿਵੇਂ ਮੂੰਹ 'ਚੋਂ ਫੁੱਲ ਖਿੜਦੇ ਆ। ਤੇ ਤੂੰ ਕਹਿ ਖੜਿਆ ਵਾ ਵੀ ਠੀਕ ਹੀ ਆ। ਤੇਰਾ ਤੇ ਮੋਹ ਵੀ ਕਰਦੀ ਆ ਕਿ ਨਹੀਂ?
ਨਹੀਂ ਨਹੀਂ ਮੰਮੀ, ਅਜੇ ਨਵੀਂ ਨਵੀਂ ਆ ਨਾ, ਅਜੇ ਕਿੱਦਾਂ ਪਤਾ ਲੱਗ ਜਾਣਾ ਏਡੀ ਛੇਤੀ ਕਿ ਕਿੱਦਾਂ ਦਾ ਸੁਭਾਅ ਵਾ ਤੇ ਕਿਵੇਂ ਦੀ ਉਹਦੀ ਰਹਿਣੀ ਬਹਿਣੀ ਆ।
ਚਲੋ ਕੋਈ ਗੱਲ ਨਹੀਂ, ਕਰੇਗੀ ਮੋਹ ਤੇ, ਇਹ ਥੋੜ੍ਹੀ ਗੱਲ ਆ ਵੀ ਉਹਨੇ ਨਹੀਂ ਕਰਨਾ ਹੈਗਾ, ਕੱਲੀ ਕੱਲੀ ਤੂੰ ਹੈਗੀ ਆ।
ਹਾਂਜੀ ਹਾਂਜੀ।
ਸੱਚੀ ਅੱਜ ਤੇ ਨਾ ਬਹੁਤਾ ਹੀ ਰੱਜ ਗਏ ਆ। ਚੱਲੀਏ ਹੁਣ, ਰੋਟੀ ਪਾਣੀ ਵੀ ਖਾ ਲਿਆ ਵਾ, ਸ਼ਾਮਾਂ ਪੈਣ ਡੀਆਂ ਵਾ, ਟਾਈਮ ਨਾਲ ਘਰ ਪਹੁੰਚਣ ਵਾਲੇ ਬਣਾਂਗੇ।
ਚਲੋ ਬਸ ਚੱਲਦੇ ਆ, ਮੰਮੀ ਹੁਣੀ ਗਏ ਅੰਦਰ, ਆਉਂਦੇ ਆ ਤੇ ਫਿਰ ਮਿਲ ਕੇ ਜਾਂਦੇ ਆ। ਹੈਂ।
ਅਗਲੀ ਵਾਰ ਨੂੰ ਉਦਾਂ ਪੈ ਜਾਣਾ ਫਰਜ਼ ਇੱਥੇ ਆਣਾ।
ਕੋਸ਼ਿਸ਼ ਤਾਂ ਬਥੇਰੀ ਕੀਤੀ ਸੀ ਕਿ ਵਿਆਹ ਤੋਂ ਪਹਿਲਾਂ ਪਹਿਲਾਂ ਹੀ ਪੈ ਜੇ, ਪਰ ਨਹੀਂ ਗੱਲ ਬਣੀ।
ਚੱਲ ਕੋਈ ਗੱਲ ਨਹੀਂ, ਵਿੱਚ ਮੀਂਹ ਮਾਂਹ ਵੀ ਆਉਂਦੇ ਰਹੇ ਆ ਨਾ।
ਹਾਂਜੀ ਹਾਂਜੀ, ਨਾਲੇ ਜਦੋਂ ਮੇਲੇ ਆ ਜਾਂਦੇ ਆ ਨਾ।
ਮਾਰ ਮਾਰ ਮੰਮੀ ਹੁਣਾਂ ਨੂੰ ਆਵਾਜ਼ ਫਿਰ, ਇਦਾਂ ਨਾ ਕਰ।
ਮੰਮੀ ਜੀ ਆ ਜਾਓ।
ਹੂੰ। ਆਹ ਵਿਖਾਉਣ ਡਈ ਮੈਂ। ਸੰਦੀਪ, ਆ ਕੱਪੜੇ ਲੈ ਆ। ਆਹ ਲੈ ਸ਼ਗਨ ਪੁੱਤ ਜੀ, ਆਹ ਲੈ ਤੂੰ ਵੀ ਆਪਣਾ ਸ਼ਗਨ। ਆ ਲੈ ਅਮਨ।
ਰਹਿਣ ਦੋ ਮਾਸੀ ਜੀ।
ਚੱਲ ਕੋਈ ਗੱਲ ਨਹੀਂ, ਤੂੰ ਵੀ ਤੇ ਸਾਡੀ ਧੀ ਆ।
ਆ ਲਓ ਮੰਮੀ ਜੀ ਕੱਪੜੇ
ਕੋਈ ਨਹੀਂ, ਤੂੰ ਹੀ ਦੇ ਦੇ।
ਆ ਤੇਰੇ, ਭਾਜੀ ਦੇ ਤੇ ਅਮਨ ਦੇ।
ਅੱਛਾ।
ਤੇਰਾ ਸੂਟ ਨਾ ਆਪਾਂ ਪਹਿਲਾਂ ਹੀ ਸਵਾ ਕੇ ਰੱਖਿਆ ਸੀ, ਇੰਗਾ ਜਦੋਂ ਆਊਗੀ ਫੇਰਾ ਪਾਉਣ ਤੇ ਪਾ ਕੇ ਜਾਊਗੀ। ਤੇ ਏਦਾਂ ਕਰ, ਪਾ ਕੇ ਵੇਖ ਲਾ ਕਿੱਦਾਂ ਦਾ ਸੀਪਾ ਆ, ਨਾਲੇ ਵੇਖਦੇ ਆ ਨਾ ਕਿੰਨਾ ਕੁ ਜੱਚਦਾ ਆ। ਹੈਂ?
ਠੀਕ ਆ, ਕੋਈ ਨੀ।
ਹਾਂ,
ਚੱਲ ਚੱਲ ਮਿੰਟ ਮਾਰ ਫਿਰ ਪਾਇਆ, ਛੇਤੀ ਚੱਲੀਏ ਫਿਰ, ਹੈ ਅੱਗੇ ਬੜੇ ਲੇਟ ਹੋਣ ਡੇ ਆ।
ਵੇਖਾਂ ਕਿੰਨੇ ਕਾਲੇ ਆ ਭਾਜੀ। ਹੈਂ, ਚੱਲੀ ਜਾਣਾ ਆ ਤੁਸੀਂ, ਜਿਹੜੀਆਂ ਦੋ ਘੜੀਆਂ ਇੱਥੇ ਰਹਿ ਲਓਗੇ ਉਹੋ ਹੀ ਸਾਡੇ ਲਾਏ ਦੀਆਂ ਆ।
ਹਾਂ ਨਹੀਂ ਨਹੀਂ
ਉਹ ਕੋਈ ਗੱਲ ਨਹੀਂ, ਫੇਰ ਕਿਤੇ ਆਵਾਂਗੇ, ਰਾਤ ਰਵਾਂਗੇ। ਅਸਲ 'ਚ ਤੁਹਾਨੂੰ ਪਤਾ ਫਿਰ ਮੱਛਰ ਮੱਛਰ ਵੀ ਬੜਾ ਵਾਹਵਾ ਹੋ ਜਾਂਦਾ।
ਜਾ।
ਠੀਕ ਆ। ਹਾਂ, ਮੈਂ ਲਿਫਾਫੇ 'ਚ ਹੀ ਪਾ ਦਾਂ ਸੂਟ?
ਹਾਂਜੀ ਹਾਂਜੀ।
ਉਹ ਲਿਫਾਫਾ ਲੈ ਆ ਜਿਹੜਾ ਚਿੱਟਾ ਜਿਹਾ ਰੱਖਿਆ ਸੀ।
ਅਮਨ ਆਹ ਤੇਰਾ ਸੂਟ ਹੀ। ਮੰਮੀ ਨੇ ਤੇ ਵੇਖ ਕੇ ਖੁਸ਼ ਹੀ ਹੋ ਜਾਣਾ ਵਾ।
ਕਿੰਨਾ ਸੋਹਣਾ ਲੱਗਾ ਨਾ।
ਬਹੁਤ ਸੋਹਣਾ ਲੱਗਿਆ। ਮੰਮੀ ਜੀ ਇੱਧਰ ਵੇਖਿਓ।
ਡੈਡੀ ਜੀ, ਮੈਂ ਸੋਹਣੀ ਲੱਗਣ ਡਈ ਆ?
ਬੜੀ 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 ਬੱਲੇ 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 ਬੱਲੇ, ਨਿੱਕਾ ਜਿਹਾ ਟੇਟੂ ਸਾਡਾ, ਨਿੱਕਾ ਜਿਹਾ ਟੇਟੂ।
ਚਲੋ ਅਮਨ ਸੋਹਣਾ ਲੱਗਾ ਵਾ ਤੇ ਉਧਰੋਂ ਆਉਂਦਿਆਂ ਵੀ ਟੋਰ, ਇਧਰੋਂ ਜਾਂਦਿਆਂ ਵੀ ਟੋਰ ਮਹਾਕ ਜੇ ਹੈ।
ਵਿੱਕੀ ਸੋਹਣਾ ਲੱਗਾ ਆਹ ਰੰਗ?
ਮੰਮੀ ਭਾਵੇਂ ਪਛਾਣਨ ਹੀ ਨਾ ਜਾਂਦਿਆਂ ਨੂੰ ਹੈ।
ਆਹੋ, ਤੁਹਾਡੇ ਭਾਵੇਂ ਉਹ ਗਲ ਪੈ ਜਾਣ ਕਿ ਮੇਰੀ ਨੂੰਹ ਛੱਡ ਕੇ ਤੇ ਹੋਰ ਕਿਹਨੂੰ ਲੈ ਆਈ।
ਚਲੋ ਚਲੋ ਹੁਣ ਚੱਲੀਏਗਾ, ਛੁੱਟੀਆਂ ਦੋ ਸਾਨੂੰ ਫਿਰ।
ਮੈਂ ਕਹਿਣ ਡਈ ਆ ਥੋੜਾ ਜਿਹਾ ਚਿਰ ਰੁਕ ਜਾਈਏ, ਨਿਆਣੇ ਨੂੰ ਮਿਲ ਹੀ ਲਈਏ।
ਨਹੀਂ ਪ੍ਰੀਤ, ਫਿਰ ਹਨੇਰਾ ਹੋ ਜਾਣਾ, ਤੈਨੂੰ ਚੰਗਾ ਭਲਾ ਪਤਾ ਵੀ ਆ ਅੱਜ ਕੱਲ ਮੱਛਰ ਕਿੰਨਾ ਵਾ।
ਭਾਬੀ ਜੀ, ਜਦੋਂ ਤੁਹਾਨੂੰ ਪਤਾ ਸੀ ਕਿ ਮੈਂ ਅੱਜ ਆਉਣਾ ਵਾ ਤੇ ਤੁਸੀਂ ਅੱਜ ਨਾ ਟਿਊਸ਼ਨ ਤੇ ਜਾਣ ਦਿੰਦੇ ਬੱਚਿਆਂ ਨੂੰ।
ਜਿਹੜੇ ਵੇਲੇ ਪ੍ਰੀਤ ਤੂੰ ਫੋਨ ਕੀਤਾ ਨਾ ਕਿ ਅਸੀਂ ਤੁਰੇ ਆ ਘਰੋਂ, ਉਸ ਵੇਲੇ ਤੇ ਬੱਚੇ ਸਕੂਲ ਵੀ ਪਹੁੰਚ ਗਏ ਸੀ, ਤੇ ਮੈਂ ਫਿਰ ਟਾਈਮ ਨਾਲ ਡਰਾਈਵਰ ਨੂੰ ਕਹਿਣਾ ਸੀ ਕਿ ਅੱਜ ਇਹਨਾਂ ਨੇ ਟਿਊਸ਼ਨ ਨਾ ਤਾਰ ਕੇ ਆਇਓ।
ਉਹ
ਤੈਨੂੰ ਪਤਾ ਆ ਫੋਨ ਤੇ ਹੁਣ ਚੁੱਕਦੇ ਨਹੀਂ ਹੈਗੇ, ਉਹ ਅਲਾਉਡ ਹੀ ਨਹੀਂ ਹੈਗਾ, ਉਹਨਾਂ ਨੇ ਬੰਦ ਕਰ ਦਿੱਤਾ ਆ।
ਚੱਲ ਕੋਈ ਗੱਲ ਨਹੀਂ, ਤੁਸੀਂ ਕਿਸੇ ਦਿਨ ਨਿਆਣਿਆਂ ਨਾਲ ਲੈ ਕੇ ਤੁਹਾਡੇ ਕੋਲ ਆਇਓ। ਹਾਂ ਠੀਕ ਆ।
ਠੀਕ ਆ। ਕੋਈ ਨਹੀਂ।
ਅੱਜ ਤੇ ਨਹੀਂ ਨਾ ਉਦਾਂ ਮੈਂ ਮਿਲੀ ਉਹਨਾਂ ਨੂੰ।
ਚੱਲ ਕੋਈ ਨਹੀਂ, ਤੈਨੂੰ ਮਿਲਾ ਜਾਂਗੇ ਕਿਸੇ ਦਿਨ ਲਿਆ ਕੇ, ਠੀਕ ਆ?
ਚਲੋ ਠੀਕ ਆ, ਚੰਗਾ ਫਿਰ ਭਾਬੀ ਜੀ।
ਚੰਗਾ ਡੈਡੀ ਜੀ।
ਚੰਗਾ ਵੀਰ ਜੀ।
ਚੰਗਾ ਮੰਮੀ ਜੀ।
ਚੰਗਾ ਪੁੱਤ।
ਚੰਗਾ ਭਾਬੀ ਜੀ।
ਚੰਗਾ ਡੈਡੀ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ
ਚੰਗਾ ਭਾਬੀ।
ਓਕੇ ਜੀ।
ਆਇਓ ਫਿਰ ਕਿਸੇ ਦਿਨ ਹੈ।
ਜ਼ਰੂਰ ਜ਼ਰੂਰ।
ਮਾਰਿਓ ਗੇੜਾ।
ਮਾਸੀ ਜੀ।
ਚੰਗਾ।
ਉਹ ਮੇਰਾ ਪਰਸ ਰਹਿ ਗਿਆ, ਫੜਿਓ।
ਮੈਂ ਲੈ ਕੇ ਆਉਣਾ।
ਆ ਜਾ, ਲੈ ਆਉਂਦਾ।
ਠੀਕ ਹੈ।
ਚੰਗਾ ਠੀਕ।
ਚੰਗਾ ਫਿਰ।
ਭਾਬੀ, ਥੋੜਾ ਜਿਹਾ ਗਾਂਹ ਹੋਵੋ ਹਾਂ।
ਗਾੜੀ ਹੋਈ ਮਾੜੀ ਜਿਹੀ। ਚਲੋ।
ਚਲੋ ਠੀਕ ਆ ਫਿਰ।
ਚੰਗਾ।
ਮੰਮੀ ਜੀ, ਕੀ ਗੱਲ ਹੋਈ ਆ? ਤੁਸੀਂ ਕਿੱਦਾਂ ਦਾ ਮੂੰਹ ਬਣਾਇਆ ਵਾ?
ਮੈਨੂੰ ਬੜਾ ਹੀ ਹੋਰ ਤਰ੍ਹਾਂ ਹੋਇਆ। ਕਿੱਥੇ ਕੁੜੀ ਗੱਡੀਆਂ ਦੇ ਉੱਤੇ ਆਉਂਦੀ ਜਾਂਦੀ ਸੀਗੀ ਤੇ ਮੋਟਰਸਾਈਕਲ ਤੇ ਤੰਗ ਹੋ ਕੇ ਬੈਠੀ ਸੀਗੀ, ਤੇ ਨਾਲੇ ਪ੍ਰਾਹੁਣਾ ਗਾਂਹ ਹੋ ਕੇ ਟੈਂਚੀ ਦੇ ਉੱਤੇ ਬਹਿ ਕੇ ਗਿਆ ਵਾ, ਮੈਨੂੰ ਹੋਰ ਤਰ੍ਹਾਂ ਲੱਗਣ ਡਿਆ।
ਲੈ ਮੰਮੀ, ਇਹਦੇ ਚ ਹੋਰ ਤਰ੍ਹਾਂ ਵਾਲੀ ਕਿਹੜੀ ਗੱਲ ਵਾ?
ਅਸਲ 'ਚ ਹੁਣ ਉਹ ਦੋਵੇਂ ਜਾਣੇ ਆਉਂਦੇ ਤੇ ਆਰਾਮ ਨਾਲ ਜਾਂਦੇ ਬਹਿ ਕੇ, ਹੁਣ ਨਾਲ ਉਹ ਕੁੜੀ ਜੋ ਆਈ ਸੀ ਤੇ ਫਿਰ ਤਿੰਨ ਜਾਣਿਆਂ ਨੇ ਤੇ ਇਦਾਂ ਹੀ ਔਖੇ ਹੋ ਕੇ ਜਾਣਾ ਹੁੰਦਾ ਮੋਟਰਸਾਈਕਲ ਤੇ।
ਹੋਰ ਆਪਾਂ ਨਹੀਂ ਜਾਂਦੇ ਹੁੰਦੇ? ਇਹ ਚ ਕਿਹੜੀ ਵੱਡੀ ਗੱਲ ਵਾ? ਉਹ ਤਾਂ ਹੁਣ ਬਾਬੇ ਨੇ ਸਾਨੂੰ ਗੱਡੀਆਂ ਦੇ ਦਿੱਤੀਆਂ ਤੇ ਚਲੋ ਅਸੀਂ ਹੁਣ ਗੱਡੀਆਂ ਤੇ ਜਾਣ ਡੈ ਪਏ ਆ।
ਚਲੋ ਉਹ ਤੇ ਵਿਚਾਰੀ ਹੁਣ ਫਿਰ ਮੋਟਰਸਾਈਕਲ ਤੇ ਆ ਗਈ ਨਾ ਗੱਡੀਆਂ ਤੋਂ।
ਉਹ ਚਲੋ ਕੋਈ ਗੱਲ ਨਹੀਂ ਮੰਮੀ, ਉਹਦੀ ਕਿਸਮਤ, ਕੀ ਪਤਾ ਉਹਦੀ ਕਿਸਮਤ ਨੇ ਡੈਡੀ ਦੀ ਗੱਲ ਖਣੋ ਕਿੱਥੇ ਦੀ ਕਿੱਥੇ ਲੈ ਜਾਣਾ ਉਹਨੂੰ।
ਨਾ ਤੁਸੀਂ ਏਦਾਂ ਸੋਚਿਆ ਕਰੋ ਮੰਮੀ ਜੀ, ਜਿੰਨਾ ਏਦਾਂ ਸੋਚਿਆ ਕਰੋਗੇ ਨਾ, ਓਨਾ ਹੀ ਫਿਰ ਕੰਮ ਪਿਛਾਂਹ ਨੂੰ ਜਾਂਦਾ ਹੁੰਦਾ ਵਾ।